ਹੋ ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ, ਬਦਲ ਗਿਆ ਏ ਸੱਚ ਮੁੱਚ ਹੀ ਜਾਂ ਮੈਨੂੰ ਹੀ ਸਤਾਉਣਾ ਏ। ਹੋ ਮੇਰੇ ਮਰਨੇ ਤੇ ਰੋਵੇਂਗਾ ਵੇ ਜਿਉਂਦੀ ਨੂੰ ਰਵਾਉਣਾ ਏ। ਮੈਮ, ਲੋਕਾਂ ਦੀ ਹੈਲਪ ਕਰਦੇ ਆ ਉਹ, ਵੀਡੀਓ ਫਨੀ ਵੀਡੀਓ ਵੀ ਬਣਾਉਂਦੇ।
ਕਰਦੇ ਆ। ਫਿਰ ਤੁਹਾਡੀ ਉਹਨਾਂ ਨੇ ਕਿੱਦਾਂ ਹੈਲਪ ਕੀਤੀ?
ਮੈਮ, ਕੀਤੀ ਨਹੀਂ, ਜਿੱਦਾਂ ਮੈਂ ਉਹਨਾਂ ਨੂੰ ਮੈਸੇਜ ਕੀਤੇ ਬਹੁਤ ਪਹਿਲਾਂ ਇੰਸਟਾਗ੍ਰਾਮ 'ਤੇ ਕੀਤੇ, ਫਿਰ ਉੱਦਾਂ ਕਿ ਤੁਹਾਡੀ।
ਹੈਲਪ ਨਹੀਂ ਕੀਤੀ। ਕੀ ਨਾਮ ਹੈ ਉਹਨਾਂ ਦਾ?
ਮੈਮ, ਗੋਲਾ ਮਿੱਠਾਪੁਰੀਆ ਮੈਮ।
ਓਕੇ, ਜਲੰਧਰ ਤੋਂ।
ਜਲੰਧਰ ਤੋਂ ਮੈਮ, ਮਿੱਠਾਪੁਰ ਤੋਂ। ਮੈਮ, ਮੈਨੂੰ ਉੱਤੋਂ ਕਹਿੰਦੇ ਤੂੰ ਨਸ਼ੇੜੀ ਆ, ਤੂੰ ਨਸ਼ੇ ਕਰਦਾ ਆ, ਤੇਰੀ ਕੋਈ ਮੰਮੀ ਬਿਮਾਰ ਨਹੀਂ, ਅਸੀਂ ਕੀ ਕਰੀਏ, ਤੇ ਤੂੰ ਝੂਠ ਬੋਲਦਾ।
ਫਿਰ ਤੁਸੀਂ ਉਹਨਾਂ ਨੂੰ ਕਹਿਣਾ ਸੀਗਾ ਕਿ ਟੈਸਟ ਕਰਾ ਕੇ ਦੇਖ ਲਓ।
ਮੈਮ, ਕਿਹਾ ਸੀ ਮੈਂ, ਬਾਅਦ 'ਚ ਮੈਮ ਰਿਪਲਾਈ ਨਹੀਂ ਕੀਤਾ ਕੋਈ ਮੈਮ।
ਅੱਛਾ, ਮਤਲਬ ਤੁਸੀਂ ਹਾਲੇ ਜਨਮ ਲਿੱਤਾ ਹੀ ਸੀਗਾ, ਛੋਟੇ ਸੀਗੇ।
ਜਨਮ ਲਿੱਤਾ ਸੀ, ਉਸ ਤੋਂ ਬਾਅਦ ਹਾਂਜੀ।
ਓਕੇ।
ਉਸ ਤੋਂ ਬਾਅਦ ਕਹਿੰਦੇ ਕੋਮਾ 'ਚ ਚਲੇ ਗਏ ਸੀ, ਫਿਰ ਸ਼ੂਗਰ ਹੋ ਗਈ ਮੈਮ, ਉਸ ਤੋਂ ਬਾਅਦ ਬਿਮਾਰ ਹੀ ਰਹਿੰਦੇ ਆ ਜਿੱਦਾਂ 20 ਸਾਲ ਹੋ ਗਏ ਅੱਜ। ਹਾਂਜੀ।
ਫਿਰ ਕੀ ਹੋਇਆ ਤੁਹਾਡੇ ਨਾਲ? ਆਹੀ ਸਿਚੁਏਸ਼ਨਸ ਕਰਕੇ ਛੱਡ ਗਈ ਕਿ ਜੋ
ਹਾਂਜੀ, ਨਹੀਂ, ਪਹਿਲਾਂ ਮੈਮ ਜਿੱਦਾਂ ਪਹਿਲਾਂ ਕਹਿ ਰਹੀ ਸੀ ਕੋਈ ਨਹੀਂ ਆਟੋ ਚਲਾਉਂਦਾ ਫਿਰ ਕੀ ਹੋਇਆ। ਆਪਣੇ ਜਿੱਦਾਂ ਭੈਣ ਸੀਗੀ ਉਹਦੀ ਇੱਕ, ਉਹ ਕਹਿੰਦੀ ਸੀ ਤੂੰ ਆਟੋ ਵਾਲੇ ਨਾਲ ਵਿਆਹ ਕਰਾਉਣਾ, ਆਟੋ ਚਲਾਉਂਦਾ ਜੇ ਵੋ।
ਹੂੰ
ਤੇ ਉਹ ਕਹਿੰਦੀ ਸੀ ਨਹੀਂ ਕੋਈ ਨਹੀਂ, ਆਟੋ ਚਲਾਉਂਦਾ ਹੈ ਤਾਂ ਮੇਰਾ ਹੀ ਆ ਜਿੱਦਾਂ ਵੀ ਆ। ਪਰ ਉਹ ਫਿਰ ਇੱਕ ਟਾਈਮ ਆਇਆ, ਫਿਰ ਕਾਲਜ ਲੱਗ ਗਈ, ਉਸ ਤੋਂ ਬਾਅਦ ਛੱਡ ਗਈ, ਗੱਲਾਂ 'ਚ ਆ ਗਈ।
ਗੱਲਾਂ 'ਚ ਆ ਗਈ।
ਕਾਲਜ ਜਾ ਕੇ ਜਿੱਦਾਂ ਤੁਹਾਨੂੰ ਪਤਾ ਮਾਹੌਲ, ਫਿਰ ਬਾਹਰਲੀ ਦੁਨੀਆ ਦੇਖੀ ਉਹਨੇ, ਉਹ ਫਿਰ ਬਦਲ ਗਈ ਜਿੱਦਾਂ ਮੈਮ।
ਹੂੰ
ਹੋ ਕਦੇ ਤੇਰਾ ਰੋਜ਼ ਡੇ ਤੇ ਕਦੇ ਪ੍ਰਪੋਜ਼ ਡੇ, ਯਾਰਾਂ ਨਾਲ ਹੁੰਦਾ ਬਿੱਲੋ ਨਿੱਤ ਸਾਡਾ ਮੋਜ ਡੇ। ਹੋ ਕੁੜੀਆਂ ਦਾ ਟਾਈਮ ਟੂਮ ਚੱਕਦੇ ਨੀ ਅਸੀਂ, ਸਾਨੂੰ ਯਾਰਾਂ ਵੇਲੀਆਂ ਦਾ ਚੰਗਾ ਹਾਲ ਚਾਹੀਦੇ। ਹੋ ਤੇਰੇ ਆਸ਼ਿਕਾਂ ਲਈ ਹੁਣੇ ਦਿਨ ਦੁਨ ਕਾਫੀ, ਸਾਨੂੰ ਯਾਰੀਆਂ ਪਗਾਉਣ ਦੇ ਲਈ ਸਾਲ ਚਾਹੀਦੇ। ਹੋ ਤੇਰੇ ਆਸ਼ਿਕਾਂ ਲਈ ਹੁਣੇ ਦਿਨ ਦੁਨ ਕਾਫੀ, ਸਾਨੂੰ ਯਾਰੀਆਂ ਪਗਾਉਣ ਦੇ ਲਈ ਸਾਲ ਚਾਹੀਦੇ।
ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਸਪੈਸ਼ਲ ਪ੍ਰੋਗਰਾਮ ਦੀ, T and Talk.
TN talk.
ਸਤਿ ਸ਼੍ਰੀ ਅਕਾਲ ਜੀ, ਫੋਕ ਐਂਡ ਬੀਟਸ ਚੈਨਲ ਵਿੱਚ ਤੁਹਾਡਾ ਮੈਂ ਸਵਾਗਤ ਕਰਦੀ ਹਾਂ ਅੱਜ ਪ੍ਰੋਗਰਾਮ ਟੀ ਐਂਡ ਟਾਕ ਵਿੱਚ, ਤੇ ਫਿਰ ਇੱਕ ਖਾਸ ਚਿਹਰੇ ਨਾਲ ਮਿਲਵਾਨੀ ਹਾਂ। ਜਿੱਦਾਂ ਕਿ ਆਪਾਂ ਦੇਖਿਆ ਬਹੁਤ ਸਾਰੇ ਫਨਕਾਰ, ਬਹੁਤ ਸਾਰੇ ਆਰਟਿਸਟ, ਬਹੁਤ ਸਾਰੇ ਸਿੰਗਰਸ ਤੇ ਬਹੁਤ ਸਾਰੇ ਐਕਟਰਸ ਆਪਣਾ ਨਾਮ ਬਣਾ ਚੁੱਕੇ ਨੇ, ਤੇ ਹੁਣ ਅੱਜ ਤੁਹਾਨੂੰ ਇੱਕ ਸਪੈਸ਼ਲ ਚਿਹਰੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬਹੁਤ ਸਟਰਗਲ ਕੀਤਾ ਹੈ ਗਾਇਕੀ ਲਾਈਨ ਦੇ ਵਿੱਚ ਆਪਣਾ ਨਾਮ ਬਣਾਉਣ ਲਈ, ਤੇ ਉਹਨਾਂ ਦਾ ਪੂਰਾ ਚੈਲੰਜ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਕੇ ਹੀ ਦਿਖਾਣਗੇ। ਤੇ ਆਓ ਜ਼ਿਆਦਾ ਦੇਰ ਨਹੀਂ ਕਰਦੇ, ਮਿਲਵਾਉਂਦੇ ਹਾਂ ਤੁਹਾਨੂੰ ਉਸ ਖਾਸ ਚਿਹਰੇ ਨਾਲ, ਮਿਨੀ ਨਿੰਜਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਮੈਂ ਬਹੁਤ ਧੰਨਵਾਦ ਕਰਦਾ ਹਾਂ ਫੋਕ ਐਂਡ ਬੀਟਸ ਦਾ, ਜਿਨ੍ਹਾਂ ਨੇ ਮੈਨੂੰ ਅੱਜ ਟਾਈਮ ਦਿੱਤਾ, ਬੁਲਾਇਆ ਆਪਣੇ ਸਟੂਡੀਓ। ਬਹੁਤ ਧੰਨਵਾਦ ਕਰਦਾ ਮੈਂ।
Thank you ਤੁਸੀਂ ਆਏ।
ਹਾਂਜੀ।
ਤੇ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਜਦੋਂ ਤੁਸੀਂ ਆਪਣੇ ਗਾਇਕੀ ਦੇ ਵਿੱਚ ਸ਼ੁਰੂਆਤ ਕੀਤੀ ਸੀ, ਤੁਹਾਨੂੰ ਸ਼ੌਂਕ ਕਿੱਦਾਂ ਪੈਦਾ ਹੋਇਆ ਸੀ?
ਹਾਂਜੀ। ਸ਼ੌਂਕ ਮੈਮ, ਪਹਿਲਾਂ ਤਾਂ ਮੇਰੇ ਪਾਪਾ ਜੀ ਸਿੰਗਰ ਆ, ਦਲਵੀਰ ਸਾਬਰ।
ਅੱਛਾ, ਵਾਓ, ਉਹਨਾਂ ਦਾ ਨਾਮ ਕੀ ਆ?
ਹਾਂਜੀ। ਦਲਵੀਰ ਸਾਬਰ, ਸਾਬਰ ਕੋਟੀ ਦੇ ਸ਼ਾਗਿਰਦ ਆ ਜੀ।
ਓਕੇ।
ਹਾਂਜੀ, ਅਤੇ ਉਦੋਂ ਮੈਂ ਢੋਲ ਪਲੇਅ ਕਰਦਾ ਸੀ।
ਉਹਨਾਂ ਦੇ ਨਾਲ?
ਹਾਂਜੀ। ਅਤੇ ਉਸ ਤੋਂ ਬਾਅਦ ਮੈਮ ਮੈਂ ਹਾਂਜੀ ਮੈਮ, ਕਰਦਾ ਕੋਰਸ ਵੀ।
ਫਿਰ ਕੋਰਸ ਵੀ ਕਰਦੇ ਹੋਣੇ ਨਾਲ ਨਾਲ?
ਕਈ ਵਾਰ ਜਿੱਦਾਂ ਹੋਰ ਲੈ ਕੇ ਜਾਂਦੇ ਨਾ ਢੋਲ, ਤਾਂ ਫਿਰ ਮੈਂ ਕੋਰਸ ਵੀ ਕਰ ਲੈਂਦਾ ਮੈਮ, ਪੈਸੇ ਵੀ ਚੱਕਦਾ ਜਿੱਦਾਂ।
ਹੂੰ ਓਕੇ।
ਅਤੇ ਉਸ ਤੋਂ ਬਾਅਦ ਮੈਮ ਲਾਈਵ ਸ਼ੋਅ ਸੀਗਾ ਨਿੰਜਾ ਜੀ ਦਾ ਰਾਮਾ ਮੰਡੀ, ਅਤੇ ਮੈਮ ਉੱਥੇ ਆਏ ਸੀ ਨਿੰਜਾ ਜੀ।
ਓਕੇ ਓਕੇ।
ਇਹ ਘੱਟੋ ਘੱਟ 10 ਸਾਲ ਪੁਰਾਣੀ ਗੱਲ ਹੋਣੀ। ਉਹਨਾਂ ਦਾ ਨਵਾਂ ਨਵਾਂ।
ਅੱਛਾ, ਨਿੰਜਾ ਜੀ ਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਹੀ ਉਹਨਾਂ ਦੀ ਹੀ ਕਾਪੀ ਕੀਤੀ ਹੋਈ ਹੈ, ਜਿੱਦਾਂ ਕਿ ਉਹਨਾਂ ਨੇ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਮੋਟੀਆਂ-ਮੋਟੀਆਂ, ਤੁਸੀਂ ਵੀ ਉੱਦਾਂ ਹੀ ਪਾਈਆਂ ਹੋਈਆਂ ਨਾ।
ਹਾਂਜੀ ਹਾਂਜੀ। ਹਾਂਜੀ ਮੈਮ। ਹਾਂਜੀ। ਅਤੇ ਉਹਨਾਂ ਦਾ ਲਾਈਵ ਸ਼ੋਅ ਸੀਗਾ ਉਦੋਂ ਮੈਮ, ਨਵਾਂ ਨਵਾਂ ਗਾਣਾ ਆਇਆ ਸੀ ਉਹਨਾਂ ਦਾ, ਕੱਲਾ ਕੱਲਾ ਠੋਕਦਾ ਰਿਹਾ।
ਅੱਛਾ।
ਅਤੇ ਮੈਮ ਉਹਨਾਂ ਨੂੰ ਸੁਣਿਆ ਮੈਂ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰ ਜਾ ਕੇ ਜਿੱਦਾਂ ਲਾਈਵ ਸ਼ੋਅ ਦੇਖੇ, ਪੋਡਕਾਸਟ ਦੇਖੇ ਅਤੇ ਉਹਨਾਂ ਦੀ ਬਾਇਓਗ੍ਰਾਫੀ ਦੇਖੀ, ਜੋ ਕਿ ਸੇਮ ਟੂ ਸੇਮ ਮੇਰੇ ਨਾਲ ਰਲਦੀ ਸੀ ਮੈਮ। ਜੋ ਇਸ ਟਾਈਮ ਇੱਥੇ ਬੀਤ ਰਿਹਾ, ਉਹਨਾਂ 'ਤੇ ਬੀਤ ਚੁੱਕਾ ਸੀ।
ਓਕੇ, ਮਤਲਬ ਸਟੋਰੀ ਵੀ ਸੇਮ ਹੈ ਤੁਹਾਡੀ, ਉਹਨਾਂ ਨਾਲ ਮਿਲਦੀ ਜੁਲਦੀ ਹੈ।
ਸੇਮ ਬੈਕ ਜੋ ਬੈਕ ਉਹ ਸੇਮ ਹੀ ਸੀਗਾ ਮੈਮ, ਜਿਨ੍ਹਾਂ ਤੋਂ ਜਿਹਦੇ ਕਰਕੇ ਮੈਨੂੰ ਸ਼ੌਂਕ ਪਿਆ ਕਿ ਹਾਂ ਮੈਂ ਆਪਾਂ ਹਾਂ।
ਓਕੇ। ਫਿਰ ਤੁਸੀਂ ਉਹਨਾਂ ਤੋਂ ਇਨਸਪਾਇਰ ਹੋਏ ਹੋਣੇ ਆ ਨਾ?
ਹਾਂਜੀ ਮੈਮ, ਕਿ ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨ ਲਿਆ ਕਿ ਜੋ ਮੈਂ ਬਣਨਾ ਤਾਂ ਇਹਨਾਂ ਵਰਗਾ ਬਣਨਾ, ਨਹੀਂ ਤਾਂ ਨਹੀਂ ਬਣਨਾ।
ਆਈਡਲ, ਰੋਲ ਮਾਡਲ, ਇਨਸਪਾਇਰ ਵੀ ਹੋਏ।
ਹਾਂਜੀ ਹਾਂਜੀ।
ਚਲੋ, ਇੱਕ ਹੀ ਪਰਸਨ ਰੱਖਿਆ ਤੁਸੀਂ ਲਾਈਫ 'ਚ ਜਿਨ੍ਹਾਂ ਤੋਂ ਤੁਸੀਂ ਇੰਨੇ ਜ਼ਿਆਦਾ।
ਹਾਂਜੀ। ਵੈਸੇ ਮੈਮ ਸੁਣ ਲੈਂਦਾ ਮੈਂ ਜੀ ਖਾਨ, ਜਿੱਦਾਂ ਹੁਣ ਵਧੀਆ ਸਿੰਗਰ ਜੀ ਖਾਨ ਨੂੰ ਸੁਣਦਾ, ਖਾਨ ਸਾਹਿਬ ਬਸ।
ਤੇ ਜਿੱਦਾਂ ਤੁਹਾਨੂੰ ਮਤਲਬ ਸਟੇਜ 'ਤੇ ਤੁਸੀਂ ਕਰ ਰਹੇ ਹੋ, ਆਪਣਾ ਲਾਈਵ ਸਟੇਜ ਸ਼ੋਅ ਕਰ ਰਹੇ ਹੋ, ਪਰਫਾਰਮੈਂਸ ਦੇ ਵਿੱਚ ਤੁਸੀਂ ਜ਼ਿਆਦਾ ਕਿਹਨਾਂ ਨੂੰ ਗਾਉਂਦੇ ਆ?
ਹਾਂਜੀ। ਮੈਮ ਜ਼ਿਆਦਾ ਮੈਂ ਨਿੰਜਾ ਜੀ ਦੇ ਗਾਣੇ ਗਾਉਂਦਾ ਜਾਂ ਫਿਰ ਸੂਫੀ ਗਾਣੇ ਗਾ ਲਈਦੇ ਆ ਮੈਮ।
ਚਲੋ, ਆਪਣੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਹੀ ਤੁਹਾਡੇ ਤੋਂ ਇੱਕ ਗੀਤ ਸੁਣਦੇ ਹਾਂ, ਉਹ ਵੀ ਨਿੰਜਾ ਜੀ ਦਾ, ਜਿਨ੍ਹਾਂ ਦੀ ਤੁਸੀਂ ਬਹੁਤ ਪ੍ਰੇਜ਼ ਕਰ ਰਹੇ ਹੋ, ਉਸਤਾਦ ਜੀ ਹੈ ਤੁਹਾਡੇ, ਉਹਨਾਂ ਦਾ ਹੀ ਕੋਈ ਗੀਤ ਸਾਨੂੰ ਸੁਣਾਓ।
Okay ma'am. ਹੋ ਟਾਈਮ ਸੀ ਉਹ ਮਾੜਾ ਜਦ ਉਹ ਵੀ ਛੱਡ ਤੁਰੀ ਸੀ, ਬਹਿ ਕੇ ਹਾਸੇ ਦਿਨ ਆਉਣਗੇ, ਹੋ ਪਰ ਨਾ ਉਹ ਮੁੜੀ ਸੀ। ਹੋ ਕਈ ਮੁੰਦਰਾਂ ਉੱਤੇ ਮਰਦੀਆਂ ਨੇ, ਕਈ ਮਰਨ ਲੁੱਕ ਤੇ, ਹੋ ਕੁੜੀਆਂ ਅੱਜ ਵੀ ਮੈਨੂੰ ਲੱਭਦੀਆਂ ਨੇ ਫੇਸਬੁੱਕ ਤੇ। ਹੋ ਪਿਆਰ ਨਿਸ਼ਾਨੀ ਪੰਜਾਂ ਦੀ, ਗਲ ਪਾਈ ਗਾਨੀ ਪੰਜਾਂ ਦੀ, ਹੋ ਤੈਨੂੰ ਅੱਜ ਵੀ ਚਾਹੁੰਦਾ ਨਿੰਜਾ ਨੀ, ਕਿਸੇ ਹੋਰ ਤੇ ਨਹੀਂ ਡੁੱਲਿਆ। ਇੱਕ ਮੁੰਦਰਾਂ ਨਹੀਂ ਛੱਡੀਆਂ, ਇੱਕ ਉਹਨੂੰ ਨਹੀਂ ਭੁੱਲਿਆ।
ਬਹੁਤ ਵਧੀਆ, ਬਹੁਤ ਵਧੀਆ ਗੀਤ ਸੁਣਾਇਆ ਤੁਸੀਂ ਉਹਨਾਂ ਦਾ।
Thank you ma'am.
ਤੁਸੀਂ ਕਿੰਨਾ ਕੁ ਜ਼ਿਆਦਾ ਉਹਨਾਂ ਨੂੰ ਪਸੰਦ ਕਰਦੇ ਹੋ
ਮੈਮ ਪਸੰਦ ਤਾਂ ਮੈਂ ਬਹੁਤ ਜ਼ਿਆਦਾ ਕਰਦਾ ਉਹਨਾਂ ਦਾ ਮੈਮ ਨਹੀਂ ਮਿਲਿਆ ਤਾਂ ਨਹੀਂ ਹੈ, ਲਾਈਵ ਸ਼ੋਅ 'ਚ ਹੀ ਮਿਲਿਆ ਸੀਗਾ ਮੈਮ, ਜਦੋਂ ਆਏ ਸੀਗੇ ਨਾ ਉੱਥੇ, ਉਦੋਂ ਹੀ ਮਿਲਿਆ ਸੀ ਮੈਮ।
ਤੇ ਉਹਨਾਂ ਨੂੰ ਕਦੀ ਮਿਲੇ ਹੋ ਤੁਸੀਂ? ਤੇ ਜੇ ਤੁਹਾਨੂੰ ਲਾਈਫ ਦੇ ਵਿੱਚ ਇੱਦਾਂ ਦਾ ਮੌਕਾ ਮਿਲੇ ਕਿ ਤੁਸੀਂ ਪਰਫੋਰਮ ਕਰ ਰਹੇ ਹੋ ਤੇ ਉਹ ਤੁਹਾਨੂੰ ਸੁਣਨ, ਤਾਂ ਤੁਹਾਡੇ ਕਿੱਦਾਂ ਦਿਲ ਦੀ ਕਿੱਦਾਂ ਖੁਸ਼ੀ ਹੋਏਗੀ ਫਿਰ?
ਹਾਂਜੀ। ਸਾਂਭ ਨਾ ਹੋਵੇ ਸ਼ਾਇਦ ਮੈਮ ਇਹ ਤਾਂ।
ਨਹੀਂ ਸਾਂਭ ਹੋਏਗੀ।
ਹਾਂਜੀ।
ਚਲੋ, ਅਸੀਂ ਤੁਹਾਡੇ ਲਈ ਪ੍ਰੇਅਰ ਕਰਾਂਗੇ ਕਿ ਉਹ ਦਿਨ ਤੁਹਾਡੇ ਲਈ ਬਹੁਤ ਜਲਦੀ ਆਵੇ।
ਮੈਂ ਮਿਲਣ ਨੂੰ ਤਾਂ ਮੈਂ ਜਿੱਦਾਂ ਮਿਲ ਲਵਾਂ, ਮੈਂ ਆਪ ਹੀ ਨਹੀਂ ਚਾਹੁੰਦਾ ਕਿ ਹਲੇ ਮੈਂ ਉਸ ਮੁਕਾਮ 'ਤੇ ਆ, ਪਹਿਲਾਂ ਉਸ ਉਨੇ ਜੋਗਾ ਹੋ ਜਾਵਾਂ ਕਿ ਜਦੋਂ ਮੈਂ ਉਹਨਾਂ ਮੂਹਰੇ ਪਰਫੋਰਮੈਂਸ ਕਰਾਂ ਕਿ ਹਾਂ ਉਹ ਕਹਿਣ ਕਿ ਹਾਂ ਕਿ ਹੈਗੀ ਗੱਲਬਾਤ, ਕਿ ਜੋ ਚਾਹੁੰਦਾ ਮੈਂ ਕਿ ਪੂਰਾ ਪਰਫੈਕਟ ਹੋ ਕੇ ਜਾਵਾਂ ਉਹਦੇ ਮੂਹਰੇ।
ਹੋਰ ਓਕੇ, ਮਤਲਬ ਬਹੁਤ ਸੋਚ ਵੱਡੀ ਰੱਖੀ ਹੋਈ ਆ।
ਹਾਂਜੀ, ਪਹੁੰਚ।
ਇਸ ਤੋਂ ਇਲਾਵਾ ਹੋਰ ਕੀ ਕਰਦੇ ਹੋ?
ਮੈਮ ਮੈਂ ਆਟੋ ਚਲਾਉਂਦਾ ਮੈਮ ਵੈਸੇ।
ਆਟੋ ਚਲਾਉਂਦੇ ਹੋ?
ਹਾਂਜੀ।
ਵਾਹ! ਵੈਸੇ ਤਾਂ ਅੱਜ ਕੱਲ੍ਹ ਕੋਈ ਵੀ ਪਰਸਨ ਇਸ ਕੰਮ ਨੂੰ ਦੱਸਣ ਲਈ ਹੀ ਸ਼ਰਮਾਏਗਾ, ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਇਸ ਕੰਮ ਨੂੰ ਦੱਸਣ ਲਈ ਵੀ ਬਿਲਕੁਲ ਵੀ ਝਿਜਕੇ ਨਹੀਂ ਤੇ ਤੁਸੀਂ ਬੇਝਿਜਕ ਹੋ ਕੇ ਇਹ ਚੀਜ਼ ਬੋਲੇ ਹੋ, ਬਹੁਤ ਵੱਡਾ ਕੌਨਫੀਡੈਂਸ ਲੈ ਕੇ ਆਏ ਹੋ।
ਹਾਂਜੀ। ਨਹੀਂ ਨਹੀਂ ਮੈਮ। ਹਾਂਜੀ। ਮੈਮ ਕੰਮ ਤਾਂ ਕੰਮ ਹੀ ਹੁੰਦਾ ਮੈਮ, ਕੰਮ ਨਾਲ ਹੀ ਗੁਜ਼ਾਰਾ ਹੁੰਦਾ ਜੀ।
ਬਹੁਤ ਖੁਸ਼ੀ ਹੈ ਤੁਹਾਨੂੰ ਮਿਲ ਕੇ ਸਾਨੂੰ। ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ, ਅੱਜ ਕੱਲ੍ਹ ਤਾਂ ਕੋਈ ਕੰਮ ਵੀ ਛੋਟਾ ਨਹੀਂ ਹੁੰਦਾ।
ਹਾਂਜੀ ਹਾਂਜੀ। ਅਤੇ ਮੈਮ ਜਿੱਦਾਂ ਘਰ ਦੀ ਮਜਬੂਰੀ ਕਰਕੇ ਮੈਂ ਪੜ੍ਹਾਈ ਛੱਡਤੀ ਸੀਗੀ ਅੱਠਵੀਂ ਨੌਵੀਂ 'ਚ, ਨੌਵੀਂ ਤੋਂ ਹਟ ਗਿਆ ਸੀ ਮੈਮ।
ਤੇ ਤੁਹਾਡੇ ਪੇਰੈਂਟਸ ਤੁਹਾਨੂੰ ਅਲਾਓ ਕਰਦੇ ਇਸ ਚੀਜ਼ ਦੇ ਵਿੱਚ?
ਮੈਮ ਲੋ ਤਾਂ ਚਲੋ ਮਜਬੂਰੀ ਆ, ਕਰਨਾ ਪੈਂਦਾ।
ਕੀ ਕਰਦੇ ਆ ਪੇਰੈਂਟਸ ਤੁਹਾਡੇ? ਮੰਮੀ ਕੀ ਕਰਦੇ, ਪਾਪਾ ਕੀ ਕਰਦੇ ਆ?
ਮੈਮ ਮੰਮੀ ਤਾਂ ਮੇਰੇ ਠੀਕ ਨਹੀਂ ਰਹਿੰਦੇ, ਜਿੱਦਾਂ ਜ਼ਿਆਦਾ ਬਿਮਾਰ ਹੀ ਰਹਿੰਦੇ ਆ। ਵੀ ਜਦੋਂ ਮੈਂ ਹੋਇਆ ਸੀ ਮੈਮ, ਕੋਮਾ 'ਚ ਚਲੇ ਗਏ ਸੀਗੇ।
ਅੱਛਾ, ਏਡੀ ਵੱਡੀ ਪ੍ਰੋਬਲਮ ਹੋ ਗਈ ਸੀ ਉਹਨਾਂ ਨੂੰ?
ਹਾਂਜੀ, ਉਹ ਹਾਂਜੀ ਮੈਮ, ਉਸ ਤੋਂ ਬਾਅਦ ਸ਼ੂਗਰ ਹੋ ਗਈ ਸੀ।
ਕੀ ਪ੍ਰੋਬਲਮ ਹੋਈ ਸੀ ਉਹਨਾਂ ਨੂੰ?
ਮੈਮ ਪਤਾ ਨਹੀਂ, ਮੈਂ ਹੋਇਆ ਸੀ ਕਹਿੰਦੇ ਮੈਮ ਜਨਮ ਲਿੱਤਾ ਸੀ, ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਕਹਿੰਦੇ ਕੋਮਾ 'ਚ ਚਲੇ ਗਏ ਸੀ, ਫਿਰ ਸ਼ੂਗਰ ਹੋ ਗਈ ਮੈਮ।
ਅੱਛਾ, ਮਤਲਬ ਤੁਸੀਂ ਹਾਲੇ ਜਨਮ ਲਿੱਤਾ ਹੀ ਸੀਗਾ, ਛੋਟੇ ਸੀਗੇ। ਓਕੇ।
ਉਸ ਤੋਂ ਬਾਅਦ ਬਿਮਾਰ ਹੀ ਰਹਿੰਦੇ ਆ, ਜਿੱਦਾਂ 20 ਸਾਲ ਹੋ ਗਏ ਅੱਜ, 21 ਸਾਲ ਹੋ ਗਏ।
ਤੇ ਤੁਹਾਡੇ ਜਨਮ ਲੈਣ ਤੋਂ ਬਾਅਦ ਤੁਸੀਂ ਕਿੰਨੇ ਟਾਈਮ ਦੇ ਹੋ ਗਏ ਸੀ ਤੇ ਤੁਹਾਡੇ ਮੰਮੀ ਠੀਕ ਹੋਏ ਫਿਰ?
ਠੀਕ ਤਾਂ ਮੈਮ ਕੋਮਾ 'ਚ ਆਇਆ ਨੂੰ ਪਤਾ ਨਹੀਂ, ਸਾਲ ਬਾਅਦ ਕਹਿੰਦੇ ਸ਼ਾਇਦ ਆਏ ਸੀ ਬਾਹਰ ਕੋਮਾ 'ਚ।
ਓਕੇ, ਤੁਸੀਂ 1 ਸਾਲ ਦੇ ਹੋ ਚੁੱਕੇ ਸੀ।
ਹਾਂਜੀ, ਜਦੋਂ ਉਹਨਾਂ ਨੇ ਮੈਨੂੰ ਦੇਖਿਆ ਸੀ, ਮੇਰੇ ਜਿੱਦਾਂ ਨਾਨਕੇ ਨਾਨੀ ਉਹਨਾਂ ਨੇ, ਮਾਸੀ ਉਹਨਾਂ ਨੇ ਮੈਨੂੰ ਪਾਲਿਆ, ਜਿੱਦਾਂ ਉਹਨਾਂ ਨੇ ਮੈਨੂੰ ਪਾਲਿਆ।
ਬਹੁਤ ਔਖਾ ਟਾਈਮ ਕੱਟਿਆ ਫਿਰ ਤੁਸੀਂ। ਓਕੇ, ਮਤਲਬ ਬਹੁਤ ਜ਼ਿਆਦਾ ਔਖਾ ਟਾਈਮ ਸੀ ਤੁਹਾਡੇ ਲਈ ਉਹ ਵਾਲਾ, ਕਿ ਜਿੱਦਾਂ ਕਿ ਜਨਮ ਲਿੱਤੇ ਹੋਏ ਬੱਚੇ ਨੂੰ ਤਾਂ ਮਾਂ ਦਾ ਦੁੱਧ ਹੀ ਚਾਹੀਦਾ ਹੁੰਦਾ ਵਾ।
ਔਖਾ ਟਾਈਮ ਸੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ 1 ਸਾਲ ਤੁਹਾਨੂੰ ਕਿੱਦਾਂ ਕਿੰਨੇ ਫਿਰ ਪਾਲਿਆ? ਕੁਝ ਤਾਂ ਪਤਾ ਹੀ ਹੋਊਗਾ ਤੁਹਾਨੂੰ ਉਸ ਚੀਜ਼ ਬਾਰੇ।
ਹਾਂਜੀ ਮੈਮ, ਦੱਸਦੇ ਸੀ ਜਿੱਦਾਂ ਮੈਨੂੰ ਕਹਿੰਦੇ ਕਿ ਮਾਸੀ ਪਾਲਦੇ ਹੁੰਦੇ ਸੀ, ਨਾਨੀ ਹੁਣੀ ਉਹਨਾਂ ਘਰੇ ਅੰਮ੍ਰਿਤਸਰ ਹੀ ਸੀ ਜਿੱਦਾਂ, ਉੱਥੇ ਰਹਿੰਦੇ ਸੀਗੇ ਨਾਨਕਿਆਂ ਦੇ ਮੈਮ, ਉਹੀ ਪਾਲਦੇ ਸੀ ਮੈਨੂੰ।
ਓਕੇ, ਫਿਰ ਉਸ ਤੋਂ ਬਾਅਦ ਤੁਹਾਨੂੰ ਮੰਮੀ ਜਿੱਦਾਂ ਠੀਕ ਹੋ ਗਏ ਪ੍ਰੋਪਰ, ਤੁਹਾਨੂੰ ਸਾਂਭਣ ਜੋਗੇ ਹੋ ਗਏ ਸੀਗੇ ਜਾਂ ਫਿਰ ਹਾਲੇ ਪ੍ਰੋਪਰ ਨਹੀਂ ਸੀ ਠੀਕ?
ਹਾਂਜੀ। ਨਹੀਂ ਮੈਮ ਨਹੀਂ, ਹਾਲੇ ਵੀ ਮੈਮ ਮੰਜੇ 'ਤੇ ਰਹਿੰਦੇ ਆ, ਅਸੀਂ ਉਹਨਾਂ ਦੀ ਦੇਖਭਾਲ ਕਰਦੇ ਮੇਰੇ।
20 ਸਾਲ ਤੋਂ?
ਹਾਂਜੀ, ਜਿੱਦਾਂ ਮੈਮ ਹੋ ਜਾਂਦੇ ਵਿੱਚ ਠੀਕ, ਕਿਤੇ ਜਿੱਦਾਂ ਹੋ ਗਏ ਠੀਕ, ਫਿਰ ਮਹੀਨੇ ਬਾਅਦ ਬਿਮਾਰ, ਮਹੀਨਾ ਕੁ ਠੀਕ, ਫਿਰ ਬਿਮਾਰ, ਜਿੱਦਾਂ ਮੈਮ ਕਿਸੇ ਨੇ।
ਕਿਸੇ ਐਕਸਪਰਟ ਡਾਕਟਰ ਨੂੰ ਨਹੀਂ ਦਿਖਾਇਆ ਕਿ ਮੇਨਲੀ ਪ੍ਰੋਬਲਮ ਕੀ ਆ?
ਮੈਮ ਹੋਸਪਿਟਲ ਦਾ ਬਹੁਤ ਮੈਮ, ਬਾਬੇ ਵੀ ਨਹੀਂ ਛੱਡੇ ਅਸੀਂ ਤਾਂ।
ਅੱਛਾ, ਤੁਹਾਨੂੰ ਨਹੀਂ ਲੱਗਦਾ ਬਾਬਿਆਂ ਦੇ ਵਿੱਚ ਥੋੜ੍ਹਾ ਨਾ ਠੀਕ ਹੋ ਸਕਦੇ ਮੰਮੀ?
ਮੈਮ ਹੋ ਤਾਂ ਨਹੀਂ ਸਕਦੇ, ਜਿੱਦਾਂ ਲੋਕੀ ਕੋਈ ਤੁਹਾਨੂੰ ਪਤਾ ਜਿੰਨੇ ਮੂੰਹ ਉਨੀਆਂ ਗੱਲਾਂ, ਕੋਈ ਕਹਿ ਦਿੰਦਾ ਕਿ ਕਿਸੇ ਤੋਂ ਦਿਖਾਓ, ਕੋਈ ਕਹਿ ਦਿੰਦਾ ਕਿਸੇ ਤੋਂ ਦਿਖਾਓ, ਕਿ ਹੋਸਪਿਟਲ ਆ ਮੈਮ ਟੈਸਟਾਂ 'ਚ ਕੁਛ ਆਉਂਦਾ ਹੀ ਨਹੀਂ ਸੀ।
ਤੇ ਜਿੱਦਾਂ ਕਿ ਤੁਸੀਂ ਗੱਲ ਕਰਦੇ ਆ ਕਿ ਤੁਹਾਨੂੰ ਸਪੋਰਟ ਕਿਹਦੀ ਕਿਹਦੀ ਮਿਲੀ ਆ?
ਸਪੋਰਟ ਤਾਂ ਮੈਮ ਅੱਜ ਦੇ ਟਾਈਮ 'ਚ ਮੈਮ ਕੋਈ ਨਹੀਂ ਕਰਦਾ। ਇਹ ਫੈਮਿਲੀ ਦੀ ਮੈਮ ਹੈਗੀ ਸੀ ਮੈਮ, ਥੋੜ੍ਹੀ ਬਹੁਤੀ ਹੈਗੀ ਆ, ਪਰ ਕੀ ਕਰ ਸਕਦੇ ਮੈਮ, ਪਾਪਾ ਡਰਾਈਵਿੰਗ ਕਰ ਨਹੀਂ ਸਕਦੇ ਇਸ ਟਾਈਮ, ਉਹ ਇੰਨੇ ਜੋਗੇ ਹੁਣ ਮੈਮ ਹੈ ਨਹੀਂ ਆ, ਜਿੰਨਾ ਸੀਗਾ ਉਹਨਾਂ ਨੇ ਕੀਤਾ ਮੇਰੇ ਲਈ।
ਫੈਮਿਲੀ ਦੀ ਸਪੋਰਟ ਨਹੀਂ ਮਿਲੀ?
ਮੈਮ ਅੱਜ ਮੰਮੀ ਵੀ ਬਿਮਾਰ ਰਹਿੰਦੇ ਆ, ਮੰਜੇ 'ਤੇ ਰਹਿੰਦੇ, ਉਹਨਾਂ ਦੀ ਦੇਖਭਾਲ ਅਸੀਂ ਕਰਦੇ ਆ।
ਤੁਹਾਨੂੰ ਕਦੀ ਕਦੀ ਆਪਣੀ ਕਿਸਮਤ ਨੂੰ ਲੈ ਕੇ ਹੁੰਦਾ ਨਹੀਂ ਕਿ ਮਤਲਬ ਮੈਂ ਇੱਥੇ ਜਨਮ ਲਿੱਤਾ ਵਾ, ਜਨਮ ਲੈਂਦੇ ਤੋਂ ਬਾਅਦ ਵੀ ਤੁਸੀਂ ਇੰਨੀਆਂ ਤਕਲੀਫਾਂ ਦਾ ਸਾਹਮਣਾ ਕਰਦੇ ਆ ਰਹੇ ਹੋ?
ਮੈਮ ਹੁੰਦਾ ਆ, ਪਰ ਕੀ ਕਰ ਸਕਦੇ ਮੈਂ।
ਕਿੰਨੀ ਏਜ ਆ ਤੁਹਾਡੇ ਹਾਲੇ?
ਮੈਮ 21 ਸਾਲ ਦਾ ਹੋਣਾ ਹੁਣ।
ਤੇ ਫਿਰ ਹੁਣ 21 ਸਾਲ ਦੇ ਵਿੱਚ ਮਤਲਬ ਕਿ 1 ਸਾਲ ਤਾਂ ਚਲੋ ਤੁਸੀਂ ਆਪਣੀ ਮੰਮੀ ਨੂੰ ਦੇਖਿਆ ਵੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਹੈ ਕਿ ਕੌਣ ਆ ਜਿੱਦਾਂ ਤੁਸੀਂ ਜਨਮ ਲਿੱਤਾ, ਤਾਂ ਮਾਂ ਦਾ ਇੱਕ ਟੱਚ, ਇੱਕ ਫੀਲ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਮਾਂ ਵਾ ਸਾਡੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਤੁਹਾਡੇ ਮੰਮੀ ਠੀਕ ਹੋਏ ਤੇ ਉਸ ਤੋਂ ਬਾਅਦ ਵੀ ਤੁਸੀਂ ਸਾਰੀਆਂ ਇਹੀ ਮੁਸੀਬਤਾਂ ਦਾ ਸਾਹਮਣਾ ਕਰਦੇ ਆਏ।
ਹਾਂਜੀ ਮੈਮ।
ਫਿਰ ਕਿੰਨੀ ਸਾਲ ਦੀ ਉਮਰ ਸੀ ਜਦੋਂ ਤੁਸੀਂ ਆਪਣਾ ਕੰਮ ਖੁਦ ਸ਼ੁਰੂ ਕੀਤਾ ਕਰਨਾ?
ਮੈਮ ਮੈਂ 15-16 ਸਾਲ ਦਾ ਸੀਗਾ ਮੈਮ ਜਦੋਂ ਕੰਮ ਕਰਨ ਲੱਗ ਗਏ। ਮੈਮ ਅਖਬਾਰਾਂ ਵੰਡਦਾ ਹੁੰਦਾ ਸੀ ਪਹਿਲਾਂ ਮੈਂ, ਸਵੇਰੇ ਜਾਣਾ 4 ਵਜੇ ਸਿਆਲਾਂ 'ਚ ਅਖਬਾਰਾਂ ਵੰਡਣ ਜਾਣਾ। ਫਿਰ ਮੈਮ ਕੈਫੇ 'ਤੇ ਲੱਗਾ ਸੀ, ਉਹਨਾਂ ਦੇ ਭਾਂਡੇ ਤੱਕ ਵੀ ਮਾਂਜੇ ਮੈਮ।
ਓਕੇ, ਫਿਰ ਪੜ੍ਹੇ ਕਿੱਦਾਂ ਤੁਸੀਂ?
ਹਾਂਜੀ ਮੈਮ, ਡਿਲੀਵਰੀ ਕਰਦੇ। ਪੜ੍ਹੇ ਮੈਮ, ਤੁਹਾਨੂੰ ਦੱਸਿਆ 8ਵੀਂ 9ਵੀਂ 'ਚ ਸੀਗਾ ਮੈਂ ਹਟ ਗਿਆ ਮੈਮ। ਪਹਿਲਾਂ ਵਧੀਆ ਸਕੂਲੇ ਪੜ੍ਹਦਾ ਹੁੰਦਾ ਸੀ, ਫਿਰ ਸਰਕਾਰੀ 'ਚ ਲੱਗਾ, ਉਹ 2 ਸਾਲ ਉਹਨਾਂ ਨੇ ਖਰਾਬ ਕਰਾਤੇ, ਕਹਿੰਦੇ ਪੰਜਾਬੀ ਨਹੀਂ ਆਉਂਦੀ ਤੈਨੂੰ।
ਉਹ ਇੰਗਲਿਸ਼ ਸਕੂਲੇ ਪੜ੍ਹਦਾ ਸੀ ਪਹਿਲਾਂ ਮੈਂ।
ਤੇ ਤੁਹਾਡਾ ਇੱਕ Song ਵੀ ਮੈਂ ਦੇਖਿਆ ਸੀ, ਬਹੁਤ ਵਧੀਆ ਗੀਤ ਸੀਗਾ।
ਹਾਂਜੀ ਹਾਂਜੀ
ਉਹ ਕਿੱਦਾਂ ਕੀਤਾ ਫਿਰ ਤੁਸੀਂ ਸ਼ੂਟ? ਆਹੀ ਦਾ ਆਟੋ ਦਾ ਕੰਮ ਕਰਕੇ ਕੀਤਾ?
ਮੈਮ, ਹਾਂਜੀ, ਥੋੜ੍ਹੇ ਬਹੁਤੇ ਮੈਮ ਪੈਸੇ ਜੋੜੇ ਸੀਗੇ ਆਟੋ ਤੋਂ। ਤਾਂ ਮੈਮ ਇੱਕ ਸੀਗੇ ਅਮਰੀਕ ਮੈਕਲ, ਚਾਚਾ ਜੀ ਲੱਗਦੇ ਜਿੱਦਾਂ ਮੇਰੇ ਡੈਡੀ ਦੇ ਫਰੈਂਡ ਸਰਕਲ 'ਚ।
ਹਾਂਜੀ।
ਫਿਰ ਉਹਨਾਂ ਨੇ ਕਿਹਾ ਕੋਈ ਨਹੀਂ, ਡਾਇਰੈਕਟ ਕਰ ਦੂੰਗਾ ਮੈਂ। ਜਿੱਦਾਂ ਉਹਨਾਂ ਨੇ ਵੀਡੀਓ ਕਰਾਈ ਮੇਰੀ, ਤਾਂ ਉਹਨਾਂ ਨੇ ਸ਼ਮਾਰੂ ਕੰਪਨੀ 'ਚ ਪਵਾਇਆ ਸੀ ਮੈਮ।
ਉਹਨਾਂ ਨੇ ਹੈਲਪ ਕੀਤੀ ਸੀ ਤੁਹਾਡੀ ਜਾਂ ਫਿਰ ਤੁਹਾਡੇ ਤੋਂ ਪੈਸੇ ਲਏ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਪੈਸੇ ਨਹੀਂ ਲਏ ਸੀ।
ਹੈਲਪ ਲਈ, ਹੈਲਪ ਹੀ ਕੀਤੀ ਆ।
ਨਹੀਂ ਨਹੀਂ ਮੈਮ, ਹੈਲਪ ਹੀ ਕੀਤੀ ਸੀਗੀ।
ਤੇ ਉਸ ਗੀਤ ਨੇ ਤੁਹਾਨੂੰ ਕਿੰਨਾ ਕੁ ਰਿਸਪੌਂਸ ਦਿੱਤਾ, ਕਿੰਨਾ ਕੁ ਮਤਲਬ ਬਣਿਆ ਤੁਹਾਡਾ ਨਾਮ ਮਾਰਕੀਟ 'ਚ?
ਮੈਮ ਥੋੜ੍ਹਾ ਬਹੁਤਾ ਬਣਿਆ ਸੀ ਨਾਮ ਮੈਮ, ਪਰ ਇੰਨਾ ਚੱਲਿਆ ਨਹੀਂ, ਕਿਉਂਕਿ ਉਸ ਪੈਸਾ ਤੁਹਾਨੂੰ ਪਤਾ ਅੱਜ ਕੱਲ੍ਹ ਪੈਸਾ ਚੱਲਦਾ ਮੈਮ, ਕਿਉਂਕਿ ਨਾ ਕੋਈ ਕੰਪਨੀ ਸਾਥ ਦਿੰਦੀ ਮੈਮ, ਨਾ ਕੋਈ ਉੱਦਾਂ।
ਸ਼ਮਾਰੋ ਕੰਪਨੀ ਦੇ ਵਿੱਚ ਰਿਲੀਜ਼ ਕੀਤਾ ਸੀ, ਫਿਰ ਤੁਸੀਂ ਐਡ ਨਹੀਂ ਲਗਾਈ ਨਾ?
ਹਾਂਜੀ, ਸ਼ਮਾਰੂ ਕੰਪਨੀ 'ਚ ਕਰਾਇਆ ਸੀ। ਐਡ ਨਹੀਂ ਲਗਾਈ।
ਕਿੰਨੇ ਕੁ ਵਿਊਜ਼ ਹੋਣਗੇ ਉਸ Song ਦੇ?
ਮੈਮ 20,000 ਵਿਊ ਹੋ ਗਏ ਇਸ ਟਾਈਮ।
ਠੀਕ ਆ, ਫਿਰ ਵੀ ਮਤਲਬ ਬਿਲਕੁਲ ਵੀ ਘੱਟ ਨਹੀਂ ਹੈਗੇ, ਠੀਕ ਕਹਿ ਸਕਦੇ ਉਹਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਮੈਮ, 2 ਸਾਲ ਹੋ ਗਏ ਗਾਣਾ ਆਏ ਨੂੰ।
ਉਹ ਗਾਣਾ ਕਿਹਨੇ ਲਿਖਿਆ ਸੀ ਜਿਹੜਾ ਤੁਸੀਂ ਤੁਹਾਡਾ ਮਾਰਕੀਟ 'ਚ ਆਇਆ ਸੀ ਗਾਣਾ?
ਮੈਮ ਉਹ ਵੀ ਫਰੈਂਡ ਹੀ ਸੀਗਾ, ਜਿੱਦਾਂ ਮੇਰੇ ਨਾਨਕਿਆਂ 'ਚੋਂ ਸੀਗਾ ਮੁੰਡਾ ਉਹ, ਉਹਦਾ ਨਾਂ ਹੈਗਾ ਕਰਨ ਮਾਲਾ ਵਾਲਾ, ਮੈਮ ਉਹਨੇ ਲਿਖਿਆ ਸੀ।
ਤੇ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਲਾਈਨ ਦੇ ਵਿੱਚ ਬਹੁਤ ਪੈਸਾ ਚਾਹੀਦਾ ਹੁੰਦਾ ਵਾ ਅੱਗੇ ਵਧਣ ਲਈ, ਇੱਕ ਗਾਣਾ ਰਿਲੀਜ਼ ਕਰਾਉਣਾ ਹੋਵੇ, ਵੀਡੀਓ ਬਣਾਉਣਾ ਹੋਵੇ, ਉਹਦਾ ਆਡੀਓ ਵੀਡੀਓ ਖਰਚਾ ਬਹੁਤ ਹੁੰਦਾ, ਕੈਮਰਾ ਰੈਂਟ, ਪ੍ਰੋਡਕਸ਼ਨ ਚਾਹੀਦੀ ਹੁੰਦੀ ਆ, ਫਿਰ ਸ਼ੂਟ ਰਿਲੀਜ਼ ਹੋਣ ਤੋਂ ਬਾਅਦ ਫਿਰ ਉਹਦੀ ਐਡੀਟਿੰਗ ਕਰਨੀ ਹੁੰਦੀ ਆ।
ਹਾਂਜੀ। ਹਾਂਜੀ ਮੈਮ। ਹਾਂਜੀ। ਹਾਂਜੀ
ਕਿੱਦਾਂ ਮਤਲਬ ਫਿਰ ਮੈਨੇਜ ਤੁਸੀਂ ਕਰ ਸਕਦੇ ਹੋ ਇਸ ਚੀਜ਼ ਨੂੰ?
ਮੈਮ ਕਰਾਂਗੇ ਹੌਸਲਾ ਹੁਣ, ਜੇ ਫੜ ਲਈ ਮੈਮ ਲਾਈਨ ਤਾਂ ਪੂਰੀ ਤਾਂ ਕਰਾਂਗੇ ਮੈਮ। ਸੁਪਨੇ ਤਾਂ ਵੱਡੇ ਹਨ, ਪੂਰੇ ਕਰਨੇ ਹੀ ਪੈਣੇ।
ਇਹੀ ਚੀਜ਼ ਆ, ਬਸ ਇਹੀ ਰੱਖਿਓ ਔਰ ਇਹਨੂੰ ਕਦੇ ਵੀ ਖਤਮ ਨਾ ਹੋਣ ਦਿਓ, ਇਸ ਆਪਣੇ ਦਮ ਨੂੰ ਤੇ ਆਪਣੇ ਇਸ ਕੌਨਫੀਡੈਂਸ ਨੂੰ ਵਧਾਈ ਰੱਖਿਓ ਕਿ ਮੈਂ ਜੇ ਅਗਰ ਸੋਚਿਆ ਨਾ ਤਾਂ ਆਪਣੇ ਸੁਪਨੇ ਜ਼ਰੂਰ ਪੂਰੇ ਕਰੂੰਗਾ।
ਨਹੀਂ ਨਹੀਂ ਮੈਮ। ਹਾਂਜੀ ਹਾਂਜੀ।
ਤੁਹਾਨੂੰ ਕਿ ਬੰਦੇ 'ਤੇ ਜ਼ਿਆਦਾ ਵਿਸ਼ਵਾਸ ਆ ਕਿ ਤੁਹਾਡਾ ਕੌਣ ਜ਼ਿਆਦਾ ਸਾਥ ਦਿੰਦਾ ਵਾ, ਕੌਣ ਸਪੋਰਟ ਕਰਦਾ ਵਾ, ਕੌਣ ਤੁਹਾਡੀ ਹੈਲਪ ਕਰਦਾ ਵਾ?
ਹਾਂਜੀ।
ਕੋਈ ਇੱਕ ਖਾਸ ਪਰਸਨ।
ਖਾਸ ਤਾਂ ਮੈਮ ਹੁਣ ਚਾਰ ਆ ਇਸ ਟਾਈਮ, ਇੱਕ ਕਿਹਦਾ ਦੱਸਾਂ ਹੁਣ, ਇੱਕ ਇੱਕ ਦੱਸ।
ਚਾਰਾਂ ਦੇ ਨਾਮ ਦੱਸ ਦਿਓ।
ਕਰਨ ਮੈਮ ਪਹਿਲਾ ਨਾਮ ਕਰਨ, ਦੀਪੂ ਮੈਮ, ਕਬੀਰ, ਵੀਰੂ। ਮੈਮ ਇਸ ਟਾਈਮ ਵੀਰੂ ਦਾ ਬਾਹਰ ਆ, ਦੀਪੂ ਵੀ ਹੁਣੀ ਗਿਆ ਮੈਮ, ਇੰਗਲੈਂਡ ਗਿਆ, ਜਿੱਦਾਂ ਉਹ ਵੀ ਵਧੀਆ ਫੈਮਿਲੀ 'ਚੋਂ ਆ।
ਇਹ ਕਿੱਦਾਂ ਤੁਹਾਡੀ ਹੈਲਪ ਕਰਦੇ ਆ, ਕਿੱਦਾਂ ਸਪੋਰਟ ਕਰਦੇ ਆ?
ਮੈਮ ਅੱਜ ਤੱਕ ਕੋਈ ਵੀ ਕੰਮ ਕਹਿ ਦਿਓ ਮੁੱਕਰਦੇ ਨਹੀਂ, ਜਿੱਦਾਂ ਜਵਾਬ ਨਹੀਂ ਦਿੰਦੇ।
ਓਕੇ, ਫਿਰ ਮੈਂ ਤਾਂ ਇਹ ਚਾਹੂੰਗੀ ਸਪੈਸ਼ਲੀ ਸਾਡੇ ਇਸ ਚੈਨਲ Folk and Beats and ਸਾਡੇ ਇਸ programme Tea and Talk programme ਰਾਹੀਂ ਤੁਸੀਂ ਉਹਨਾਂ ਨੂੰ ਮੈਸੇਜ ਦੇ ਸਕਦੇ ਹੋ ਕੁਛ ਵੀ, ਕਿ ਅਗਰ ਤੁਹਾਡੀ ਹੈਲਪ ਕਰਦੇ ਆ, ਉਹਨਾਂ ਦਾ thanks ਕਰ ਸਕਦੇ ਆ।
ਹਾਂਜੀ। ਹਾਂਜੀ ਮੈਮ, ਮੈਂ ਬਹੁਤ ਧੰਨਵਾਦ ਕਰਦਾ ਆਪਣੇ ਫਰੈਂਡਸ ਦਾ, ਜਿਹੜੇ ਮੇਰਾ ਇੰਨਾ ਸਾਥ ਦਿੰਦੇ ਆ, ਕਿ ਕੱਲ੍ਹ ਨੂੰ ਉਹਨਾਂ 'ਤੇ ਵੀ ਕੋਈ, ਜਦੋਂ ਮੈਂ ਅੱਜ ਨਾਮ ਮੇਰਾ ਬਣ ਜਾਂਦਾ ਮਾੜਾ ਮੋਟਾ, ਤਾਂ ਮੈਂ ਉਹਨਾਂ ਲਈ ਵੀ ਪੂਰੀ ਸਪੋਰਟ ਕਰੂੰਗਾ। ਜਦੋਂ ਵੀ ਮੈਂ ਜਿੰਨੇ ਜੋਗਾ ਵੀ ਹੋਊਂਗਾ ਖੜੂੰਗਾ ਉਹਨਾਂ ਲਈ। ਪਿਆਰ ਨਹੀਂ ਮੈਮ ਕਰਨਾ ਚਾਹੀਦਾ।
ਤੁਹਾਡੇ ਨਾਲ ਹੋਇਆ ਕਦੀ ਕੁਛ?
ਹਾਂਜੀ।
ਕੀ ਹੋਇਆ ਸੀ ਟਾਈਮ ਦੱਸੋ?
ਟਾਈਮ ਮੈਮ ਪਿਆਰ ਕਰ ਲਿਆ ਸੀ ਕਿਸੇ ਨੂੰ।
ਕਿੰਨੀ ਏਜ ਦੀ ਉਮਰ 'ਚ?
ਸੀਗੀ ਮੈਮ 18 ਕੁ ਸਾਲ ਸੀ।
18 ਸਾਲ 'ਚ।
ਹਾਂਜੀ।
ਫਿਰ ਕੀ ਹੋਇਆ ਤੁਹਾਡੇ ਨਾਲ? ਆਹੀ ਸਿਚੁਏਸ਼ਨਸ ਕਰਕੇ ਛੱਡ ਗਈ ਕਿ ਜੋ
ਹਾਂਜੀ, ਨਹੀਂ ਪਹਿਲਾਂ ਮੈਮ ਜਿੱਦਾਂ ਪਹਿਲਾਂ ਕਹਿ ਰਹੀ ਸੀ ਕੋਈ ਨਹੀਂ ਆਟੋ ਚਲਾਉਂਦਾ ਫਿਰ ਕੀ ਹੋਇਆ। ਆਪਣੇ ਜਿੱਦਾਂ ਭੈਣ ਸੀਗੀ ਉਹਦੀ ਇੱਕ, ਉਹ ਕਹਿੰਦੀ ਸੀ ਤੂੰ ਆਟੋ ਵਾਲੇ ਨਾਲ ਵਿਆਹ ਕਰਾਉਣਾ, ਆਟੋ ਚਲਾਉਂਦਾ ਜੇ ਵੋ।
ਹੂੰ
ਤੇ ਉਹ ਕਹਿੰਦੀ ਸੀ ਨਹੀਂ ਕੋਈ ਨਹੀਂ ਆਟੋ ਚਲਾਉਂਦਾ ਹੈ ਤਾਂ ਮੇਰਾ ਹੀ ਆ ਜਿੱਦਾਂ ਵੀ ਆ।
ਪਰ ਉਹ ਫਿਰ ਇੱਕ ਟਾਈਮ ਆਇਆ, ਫਿਰ ਕਾਲਜ ਲੱਗ ਗਈ, ਉਸ ਤੋਂ ਬਾਅਦ ਛੱਡ ਗਈ, ਗੱਲਾਂ 'ਚ ਆ ਗਈ।
ਗੱਲਾਂ 'ਚ ਆ ਗਈ।
ਕਾਲਜ ਜਾ ਕੇ ਜਿੱਦਾਂ ਤੁਹਾਨੂੰ ਪਤਾ ਮਾਹੌਲ, ਫਿਰ ਬਾਹਰਲੀ ਦੁਨੀਆ ਦੇਖੀ ਉਹਨੇ, ਉਹ ਫਿਰ ਬਦਲ ਗਈ ਜਿੱਦਾਂ। ਮੈਮ ਮੈਂ ਉਹ ਚਾਹੁੰਦਾ ਕਿ ਉਹ ਟਾਈਮ ਕਦੀ ਨਾ ਆਵੇ। ਮੰਮੀ 'ਤੇ ਪੈਸਾ ਪੈਸਾ ਬਹੁਤ ਲੱਗਾ ਮੈਮ, 8-9 ਲੱਖ ਰੁਪਇਆ ਇੱਕ ਟਾਈਮ 'ਤੇ ਲੱਗਾ ਸੀ।
ਮੰਮੀ ਤੇ ਖਰਚਾ ਹੋ ਜਾਂਦਾ।
ਹੁਣ ਵੀ ਮੈਮ ਡੇਲੀ ਦਾ 1000-1500 ਰੁਪਇਆ ਡੇਲੀ ਪੱਟੀ ਹੁੰਦੀ ਆ। HP hospital ਆ ਜਲੰਧਰ 'ਚ ਹੀ, ਉੱਥੇ ਮੈਮ ਡੇਲੀ ਜਾਂਦੇ ਹਾਂ ਅਤੇ ਡੇਲੀ ਜਾ ਕੇ ਪੱਟੀ ਕਰਾਉਂਦੇ ਹਾਂ। ਮੈਮ ਕੋਈ ਹੈਲਪ ਨਹੀਂ ਕਰਦਾ, ਤੁਹਾਨੂੰ ਦੱਸਿਆ ਮੈਮ। ਇੱਕ ਇਨਫਲੂਐਂਸਰ ਆ ਮੈਮ, ਉਹਨਾਂ ਤੋਂ ਹੈਲਪ ਮੰਗੀ ਸੀ ਐਤਕੀ ਕਿ ਐਤਕੀ ਹੱਥ ਤੰਗ ਹੋ ਗਿਆ ਸੀ।
ਅੱਛਾ, ਮਤਲਬ ਕਿ ਤੁਸੀਂ ਕਿਸੇ ਇਨਫਲੂਐਂਸਰ ਤੋਂ ਹੈਲਪ ਲੈਣ ਗਏ ਸੀ।
ਹਾਂਜੀ
ਉਹ ਕੀ ਕਰਦੇ ਸੀਗੇ?
ਮੈਮ, ਲੋਕਾਂ ਦੀ ਹੈਲਪ ਕਰਦੇ ਆ ਉਹ, ਵੀਡੀਓ ਫਨੀ ਵੀਡੀਓ ਵੀ ਬਣਾਉਂਦੇ।
ਕਰਦੇ ਆ। ਫਿਰ ਤੁਹਾਡੀ ਉਹਨਾਂ ਨੇ ਕਿੱਦਾਂ ਹੈਲਪ ਕੀਤੀ?
ਮੈਮ ਕੀਤੀ ਨਹੀਂ, ਜਿੱਦਾਂ ਮੈਂ ਉਹਨਾਂ ਨੂੰ ਮੈਸੇਜ ਕੀਤੇ ਬਹੁਤ, ਪਹਿਲਾਂ ਇੰਸਟਾਗ੍ਰਾਮ 'ਤੇ ਕੀਤੇ, ਫਿਰ ਉੱਦਾਂ ਕਿ ਸਨੈਪਚੈਟ 'ਤੇ ਮੈਮ ਚੱਕੇ ਉਹਨਾਂ ਨੇ ਰਿਪਲਾਈ ਕੀਤਾ, ਕਹਿੰਦੇ ਮੈਂ ਆਪ ਨਹੀਂ ਠੀਕ ਹਾਲੇ।
ਹੈਲਪ ਨਹੀਂ ਕੀਤੀ?
ਮੈਂ ਕਿਹਾ ਚਲੋ ਠੀਕ ਆ ਤੁਹਾਡੀ।
ਕੀ ਨਾਮ ਹੈ ਉਹਨਾਂ ਦਾ?
ਮੈਮ ਗੋਲਾ ਮਿੱਠਾਪੁਰੀਆ ਮੈਮ,
ਓਕੇ, ਜਲੰਧਰ ਤੋਂ।
ਜਲੰਧਰ ਤੋਂ ਮੈਮ, ਮਿੱਠਾਪੁਰ ਤੋਂ। ਮੈਮ ਮੈਨੂੰ ਉੱਤੋਂ ਕਹਿੰਦੇ ਤੂੰ ਨਸ਼ੇੜੀ ਆ, ਤੂੰ ਨਸ਼ੇ ਕਰਦਾ ਆ, ਤੇਰੀ ਕੋਈ ਮੰਮੀ ਬਿਮਾਰ ਨਹੀਂ, ਅਸੀਂ ਕੀ ਕਰੀਏ, ਅਤੇ ਤੂੰ ਝੂਠ ਬੋਲਦਾ।
ਫਿਰ ਤੁਸੀਂ ਉਹਨਾਂ ਨੂੰ ਕਹਿਣਾ ਸੀਗਾ ਕਿ ਟੈਸਟ ਕਰਾ ਕੇ ਦੇਖ ਲਓ।
ਮੈਮ ਕਿਹਾ ਸੀ ਮੈਂ, ਬਾਅਦ 'ਚ ਮੈਮ ਰਿਪਲਾਈ ਨਹੀਂ ਕੀਤਾ ਕੋਈ, ਨਾ ਮੈਂ ਮੈਸੇਜ ਕੀਤਾ।
ਮੈਨੂੰ ਲੱਗਦਾ ਕਿ ਜਿੱਦਾਂ ਮੈਂ ਗੱਲ ਕਰਨਾ ਚਾਹਾਂਗੀ ਇਸ ਚੀਜ਼ ਬਾਰੇ ਕਿ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ ਕਿ ਜਲੰਧਰ ਤੋਂ, ਚਲੋ ਇੱਕ ਪਰਸਨ ਦੀ ਨਹੀਂ ਗੱਲ ਕਰਦੇ ਆਪਾਂ, ਹੋਰਾਂ ਦੀ ਵੀ ਗੱਲ ਕਰਦੇ ਹਾਂ, ਕਿ ਮੈਨੂੰ ਲੱਗਦਾ ਕਿ ਕਈ ਪਰਸਨ ਸਿਰਫ ਆਪਣੇ ਆਪ ਨੂੰ ਫੇਮਸ ਕਰਨ ਲਈ, ਪੋਪੂਲਰ ਹੋਣ ਲਈ ਜਾਂ ਫਿਰ ਆਪਣੇ ਫੋਲੋਅਰ ਵਧਾਉਣ ਲਈ, ਸਬਸਕ੍ਰਾਈਬਰ ਵਧਾਉਣ ਲਈ ਹੀ ਇਹ ਚੀਜ਼ਾਂ ਜਾਣ ਕੇ ਕਰਦੇ ਆ ਕਿ ਅਸੀਂ ਹੈਲਪ ਕਰਦੇ ਹਾਂ ਆਡੀਅੰਸ ਦੀ, ਲੋਕਾਂ ਦੀ, ਗਰੀਬਾਂ ਦੀ ਬਹੁਤ ਜ਼ਿਆਦਾ ਹੈਲਪ ਕਰਦੇ ਹਾਂ।
ਹਾਂਜੀ ਮੈਮ।
ਮੈਨੂੰ ਲੱਗਦਾ ਨਹੀਂ ਕਿ ਜ਼ਿਆਦਾ ਲੋਕ ਇੱਕ ਦੂਸਰੇ ਦੀ ਹੈਲਪ ਕਰਦੇ ਹੋਣਗੇ।
ਨਹੀਂ ਨਹੀਂ ਮੈਮ, ਮੈਮ ਦਿਖਾਵਾ ਹੀ ਆ ਮੈਮ ਵੈਸੇ ਹੀ।
ਇਹ ਜਸਟ ਦਿਖਾਵਾ ਹੀ ਹੁੰਦਾ ਇਹਨਾਂ ਦਾ।
ਮੈਨੂੰ ਪਹਿਲਾਂ ਕਹਿੰਦਾ ਕਿ ਮੈਂ ਕੋਈ ਨਹੀਂ ਤੇਰੇ ਪਿੰਡ ਫੋਨ ਕਰਕੇ ਪੁੱਛਦਾ ਕਿਸੇ ਨੂੰ ਕਿ ਤੇਰੇ ਪਿੰਡ ਦੇ ਮੈਨੂੰ ਜਾਣਦੇ ਆ, ਕਿ ਮੈਂ ਕਿਸੇ ਨੂੰ ਪੁੱਛਦਾ ਕਿ ਸੱਚੀ ਇੱਦਾਂ ਆ। ਮੈਮ 10 ਕੁ ਮਿੰਟ ਬਾਅਦ ਫੋਨ ਆਇਆ, ਕਹਿੰਦਾ ਨਹੀਂ ਯਾਰ ਅਸੀਂ ਨਹੀਂ ਹੈਲਪ ਕਰਨੀ, ਕਹਿੰਦਾ ਤੂੰ ਤਾਂ ਨਸ਼ੇ ਕਰਦਾ, ਤੂੰ ਨਸ਼ੇੜੀ ਆ। ਪਿੰਡ ਵਾਲੇ
ਮਤਲਬ ਕਿ ਉਹਨਾਂ ਨੇ ਜਸਟ ਇੱਕ ਬਹਾਨਾ ਲਗਾਇਆ ਨਾ ਹੈਲਪ ਕਰਨ ਦਾ।
ਬਹਾਨਾ ਲਗਾਇਆ ਨਾ ਕਰਨ ਦਾ।
ਪਰ ਇਹ ਗਲਤ ਆ ਕਿ ਆਪਣੇ ਆਪ ਨੂੰ ਤੁਸੀਂ ਫੇਮਸ ਕਰਨ ਲਈ, ਆਪਣੇ ਆਪ ਨੂੰ ਤੁਸੀਂ ਪੋਪੂਲਰ ਕਰਨ ਲਈ ਇਹ ਚੀਜ਼ਾਂ ਕਰ ਰਹੇ ਆ, ਦਿਖਾਵਾਬਾਜੀ।
ਹਾਂਜੀ ਮੈਮ,
ਜੇ ਹੈਲਪ ਕਰਨੀ ਆ ਤਾਂ ਦਿਲੋਂ ਕਰੋ, ਨਹੀਂ ਕਰਨੀ ਤਾਂ ਫਿਰ ਦਿਖਾਵਾ ਕਿਉਂ ਕਰਦੇ ਹੋ?
ਸਹੀ ਗੱਲ। ਹਾਂਜੀ ਮੈਮ।
ਜੇ ਗੱਲ ਕਰਦੇ ਹਾਂ ਗਾਇਕੀ ਲਾਈਨ ਦੀ, ਉਹ ਤੁਸੀਂ ਕਿਸ ਮੁਕਾਮ ਤੱਕ ਪਹੁੰਚਣਾ ਚਾਹੁੰਦੇ ਹੋ?
ਮੈਮ ਪਹੁੰਚਣਾ ਚਾਹੁੰਦਾ ਮੈਮ ਕਿ ਸਟਾਰ ਬਣ ਕੇ ਦਿਖਾਊਂਗਾ ਮੈਂ,
ਜਿਹੜੇ ਲੋਕ ਤੁਹਾਡੀ ਹੈਲਪ ਨਹੀਂ ਕਰਦੇ ਉਹਨਾਂ ਨੂੰ ਬਣ ਕੇ ਦਿਖਾਈਓ।
ਬਣ ਕੇ ਦਿਖਾਉਣਾ ਮੈਮ।
ਜਿੱਦਾਂ ਕਿ ਤੁਸੀਂ ਸ਼ੇਅਰ ਕੀਤੀ ਹੈ ਸਾਡੇ ਨਾਲ ਗੱਲ,
ਹਾਂਜੀ, ਕਈ ਕਹਿੰਦੇ ਜਿੱਦਾਂ ਗਾਣੇ ਜ਼ਿਆਦਾ ਆਏ ਹੋਣ, 10-15 ਗਾਣੇ ਹੋਊਗੇ।
ਬਹੁਤ ਸਾਰੀਆਂ ਪ੍ਰੋਬਲਮਸ ਨੂੰ ਲੈ ਕੇ ਸਾਡੇ ਸਾਹਮਣੇ ਆਏ ਅੱਜ ਮਿਨੀ ਨਿੰਜਾ ਜੀ। ਪਹਿਲੇ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਤੁਹਾਡਾ ਨਾਮ ਮਿਨੀ ਨਿੰਜਾ ਹੀ ਕਿਉਂ ਤੁਸੀਂ ਰੱਖਿਆ?
ਹਾਂ ਮੈਮ, ਉਹਦਾ ਨਾਮ ਨੀਰਜ ਆ।
ਉਹਦਾ ਨਾਮ ਕੀ ਹੈ ਤੁਹਾਡਾ? ਨੀਰਜ ਆ।
ਨੀਰਜ।
ਤੇ ਮਿਨੀ ਨਿੰਜਾ ਕਿਉਂ ਰੱਖਿਆ?
ਉਹ ਮੈਮ ਮੈਂ ਜਿੱਦਾਂ ਉਸਤਾਦ ਜੀ ਨੂੰ ਸੁਣਦਾ ਸੀਗਾ, ਨਿੰਜਾ ਜੀ ਨੂੰ।
ਜੇ ਕੱਲ੍ਹ ਨੂੰ ਨਿੰਜਾ ਜੀ ਨੂੰ ਪਤਾ ਲੱਗਾ, ਇਤਰਾਜ਼ ਹੋਇਆ ਨਾ ਤੁਸੀਂ ਮੇਰੇ ਨਾਮ 'ਤੇ ਨਾਮ ਰੱਖਿਆ?
ਉਹ ਕੋਈ ਨਹੀਂ ਮੈਮ, ਉਦੋਂ ਦੇਖ ਲਾਂਗੇ ਜੋ ਹੋਊਗਾ। ਕਹਿ ਦੂੰਗੇ ਮੈਮ ਬੱਚਾ ਆਇਆ ਉਹਨਾਂ ਦਾ ਜੀ, ਕਹਿ ਦੂੰਗੇ ਕਿ ਬੱਚਾ ਜੀ ਤੁਹਾਡਾ ਨਾਂ ਰੱਖ ਲਿਆ ਜੀ, ਪਸੰਦ ਕਰਦੇ ਸੀ ਮੈਮ, ਰੱਖ ਲਿਆ ਜੀ।
ਬਹੁਤ ਵਧੀਆ ਲੱਗਾ ਜੋ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਸਾਡੇ ਨਾਲ, ਆਪਣੀ ਗੱਲਾਂ, ਪਰਸਨਲ ਗੱਲਾਂ ਸ਼ੇਅਰ ਕੀਤੀਆਂ।
ਹਾਂਜੀ।
ਉਮੀਦ ਕਰਦੇ ਹਾਂ ਤੁਸੀਂ ਉਸ ਮੁਕਾਮ 'ਤੇ ਪਹੁੰਚੋ ਤੇ ਸਾਨੂੰ ਟਾਈਮ ਦਿੱਤਾ, thank you so much, ਤੁਸੀਂ ਸਾਡੇ ਸਟੂਡੀਓ ਵਿੱਚ ਆਏ। ਤੇ ਇਹਦੇ ਨਾਲ ਹੀ ਤੁਹਾਡੇ ਤੋਂ ਅੱਜ ਦੇ ਇਸ ਐਪੀਸੋਡ ਦੀ ਆਪਾਂ ਲੈਂਦੇ ਹਾਂ ਇਜਾਜ਼ਤ। ਅਗਰ ਜਾਂਦੇ ਜਾਂਦੇ ਤੁਸੀਂ ਕੋਈ ਵੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ ਇਸ ਚੈਨਲ ਦੇ ਥਰੂ, ਇਸ ਪ੍ਰੋਗਰਾਮ ਦੇ ਥਰੂ, ਤਾਂ ਆਡੀਅੰਸ ਨੂੰ ਦੇ ਸਕਦੇ ਹੋ।
ਆਡੀਅੰਸ ਨੂੰ ਮੈਮ ਇਹੀ ਮੈਸੇਜ ਆ ਕਿ ਮੇਰੀ ਜਿੱਦਾਂ ਅੱਗੇ ਬਾਂਹ ਫੜਨ ਮੈਮ, ਕਿ ਜਿੱਦਾਂ ਚੈਨਲ ਵਾਲੇ, ਜਿੱਦਾਂ ਪ੍ਰੋਡਿਊਸਰ ਮੈਮ, ਕੋਈ ਵੀ ਮੇਰੀ ਹੈਲਪ ਕਰੇ ਕਿ ਜਿਹਦੇ ਥਰੂ ਮੈਂ ਅੱਗੇ ਆ ਸਕਾਂ, ਕਿਉਂਕਿ ਮੇਰੇ ਘਰ ਦੇ ਹਾਲਾਤ ਇੰਨੇ ਠੀਕ ਨਹੀਂ ਆ ਕਿ ਮੈਂ ਆਪਣੇ ਦਮ 'ਤੇ ਅੱਗੇ ਆ ਸਕਾਂ ਮੈਮ। ਪਰ ਕੋਸ਼ਿਸ਼ ਰਹੂਗੀ ਕਿ ਆਊਂਗਾ ਜ਼ਰੂਰ, ਟਾਈਮ ਟਾਈਮ ਜ਼ਰੂਰ, ਮਿਹਨਤ ਤਾਂ ਮੈਮ ਕਰਦਾ ਮੈਂ, ਟਾਈਮ ਜ਼ਰੂਰ ਲੱਗੂਗਾ ਪਰ ਆਊਂਗਾ ਜ਼ਰੂਰ ਮੈਮ।
ਪਰ ਮਿਹਨਤ ਤੁਹਾਡੀ ਚਾਹੀਦੀ ਆ।
ਓਕੇ।
ਜਿਹੜਾ ਤੁਹਾਡਾ ਮੈਂ ਗੀਤ ਸੁਣਿਆ ਸੀਗਾ, ਮਾਰਕੀਟ 'ਚ ਆਇਆ ਇੱਕ ਗੀਤ, ਬਹੁਤ ਪਿਆਰਾ ਗੀਤ ਹੈ, ਰੋਜ਼ ਡੇ, ਉਹਦੀਆਂ ਦੋ ਲਾਈਨਾਂ ਸਾਨੂੰ ਤੇ ਸਾਡੇ ਆਡੀਅੰਸ ਨੂੰ ਜ਼ਰੂਰ ਸੁਣਾਓ।
ਹਾਂਜੀ ਹਾਂਜੀ ਹਾਂਜੀ। ਓਕੇ। ਹੋ ਕਦੇ ਤੇਰਾ ਰੋਜ਼ ਡੇ ਤੇ ਕਦੇ ਪਰਪੋਜ਼ ਡੇ, ਯਾਰਾਂ ਨਾਲ ਹੁੰਦਾ ਬਿੱਲੋ ਨਿੱਤ ਸਾਡਾ ਮੋਜ ਡੇ। ਹੋ ਕੁੜੀਆਂ ਦਾ ਟਾਈਮ ਟੂਮ ਚੱਕਦੇ ਨੀ ਅਸੀਂ, ਸਾਨੂੰ ਯਾਰਾਂ ਵੇਲੀਆਂ ਦਾ ਚੰਗਾ ਹਾਲ ਚਾਹੀਦੇ। ਹੋ ਤੇਰੇ ਆਸ਼ਿਕਾਂ ਲਈ ਹੁਣੇ ਦਿਨ ਦੁਨ ਕਾਫੀ, ਸਾਨੂੰ ਯਾਰੀਆਂ ਪਗਾਉਣ ਦੇ ਲਈ ਸਾਲ ਚਾਹੀਦੇ। ਹੋ ਤੇਰੇ ਆਸ਼ਿਕਾਂ ਲਈ ਹੁਣੇ ਦਿਨ ਦੁਨ ਕਾਫੀ, ਸਾਨੂੰ ਯਾਰੀਆਂ ਪਗਾਉਣ ਦੇ ਲਈ ਸਾਲ ਚਾਹੀਦੇ। ਹੋ 5 ਵਜੇ ਬਾਅਦ ਅਸੀਂ ਮੋਟਰ ਤੇ ਰਹਿੰਦੇ ਆਂ, ਮਰਜ਼ੀ ਨਾਲ ਉੱਠਦੇ ਤੇ ਮਰਜ਼ੀ ਨਾਲ ਬਹਿੰਦੇ ਆਂ। ਹੋ 5 ਵਜੇ ਬਾਅਦ ਅਸੀਂ ਮੋਟਰ ਤੇ ਹੁੰਨੇ ਆਂ ਨੀ, ਮਰਜ਼ੀ ਨਾਲ ਉੱਠਦੇ ਤੇ ਮਰਜ਼ੀ ਨਾਲ ਬਹਿੰਦੇ ਆਂ। ਸਾਨੂੰ ਨਿੱਤ ਕੁੜੇ ਚਾਹੀਦਾ ਨੀ ਯਾਰੀ ਦਾ ਸਰੂਰ, ਨਿੱਤ ਚਾਹ ਦੇ ਨਾਲ ਸਾਨੂੰ ਕਾਲਾ ਮਾਲ ਚਾਹੀਦਾ। ਹੋ ਤੇਰੇ ਆਸ਼ਿਕਾਂ ਲਈ ਹੁਣੇ ਦਿਨ ਦੁਨ ਕਾਫੀ, ਸਾਨੂੰ ਯਾਰੀਆਂ ਪਗਾਉਣ ਦੇ ਲਈ ਸਾਲ ਚਾਹੀਦੇ। ਤੇਰੇ ਆਸ਼ਿਕਾਂ ਲਈ ਹੁਣੇ ਦਿਨ ਦੁਨ ਕਾਫੀ, ਸਾਨੂੰ ਯਾਰੀਆਂ ਪਗਾਉਣ ਦੇ ਲਈ ਸਾਲ ਚਾਹੀਦੇ।
ਬਹੁਤ ਪਿਆਰਾ, ਬਹੁਤ ਪਿਆਰਾ ਗੀਤ, ਬਹੁਤ ਵਧੀਆ ਲੱਗਾ ਤੁਸੀਂ ਸਾਡੇ ਚੈਨਲ ਤੇ ਆਏ, thank you so much. ਫਿਰ ਅਗਲੇ ਐਪੀਸੋਡ ਦੇ ਵਿੱਚ ਕੁਝ ਨਵੀਂ ਫਨਕਾਰ, ਨਵਾਂ ਪਰਸਨੈਲਿਟੀ, ਨਵੇਂ ਚਿਹਰੇ ਨੂੰ ਲੈ ਕੇ ਹਾਜ਼ਰ ਹੋਵਾਂਗੇ, ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨੈਂਸੀ ਅਰੋੜਾ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।